ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਜੀ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਘਟਨਾ ਉਹਨਾਂ ਸੰਗਤਾਂ ਦੇ ਚਰਨਾਂ ਦੇ ਵਿੱਚ ਅਰਪਣ ਹੈ ਜੋ ਗੁਰੂ ਮਹਾਰਾਜ ਜੀ ਉੱਤੇ ਅਪਾਰ ਸ਼ਰਧਾ ਭਰੋਸਾ ਰੱਖਦੇ ਨੇ, ਕਿਉਂਕਿ ਭਾਵਨਾ ਵਾਲੀ ਸੰਗਤ ਵਾਸਤੇ ਸਭੇ ਗੱਲਾਂ ਸੱਚ ਨੇ, ਪ੍ਰਤੱਖ ਨੇ। ਪਰ ਕਿੰਤੂ ਪਰੰਤੂ ਵਾਲੀ ਸੰਗਤ ਕਿਰਪਾ ਕਰਕੇ ਉਹ ਇਹ ਵੀਡੀਓ ਨਾ ਵੇਖਣ। ਵਾਹਿਗੁਰੂ ਜੀ, ਇੱਕ ਬੀਬੀ ਜੋ ਭਜਨ ਬੰਦਗੀ ਵਾਲੀ ਰੂਹ ਏ, ਜੋ ਕਿ ਅੰਮ੍ਰਿਤਧਾਰੀ ਨੇ, ਭਜਨ ਬੰਦਗੀ ਕਰਦੇ ਨੇ। ਵਾਹਿਗੁਰੂ ਜੀ, ਇੱਥੇ ਇੱਕ ਬੇਨਤੀ ਇਹ ਵੀ ਕਰਨੀ ਜ਼ਰੂਰੀ ਹੈ ਕਿ ਅੰਮ੍ਰਿਤ ਪਾਣ ਕਰਕੇ ਜਿਹੜੀ ਸੰਗਤ ਮਰਿਆਦਾ ਵਿੱਚ ਰਹਿੰਦੀ ਹੈ, ਵਿਚਰਦੀ ਹੈ, ਗੁਰੂ ਜੀ ਉਹਨਾਂ ਦੇ ਅੰਗ ਸੰਗ ਸ਼ਹੀਦੀ ਪਹਿਰਾ ਜ਼ਰੂਰ ਰੱਖਦੇ ਨੇ, ਜਿਵੇਂ ਕਿ ਇਹਨਾਂ ਬੀਬੀ ਜੀ ਦੇ ਨਾਲ ਹੋਇਆ। ਇੱਕ ਸਮੇਂ ਰਿਸ਼ਤੇਦਾਰੀ ਵਿੱਚ ਕੋਈ ਪ੍ਰੋਗਰਾਮ ਸੀ, ਇਸ ਕਰਕੇ ਘਰ ਦਾ ਸਾਰਾ ਪਰਿਵਾਰ ਉੱਥੇ ਗਿਆ ਹੋਇਆ ਸੀ, ਕਿਉਂਕਿ ਰਾਤ ਦਾ ਪ੍ਰੋਗਰਾਮ ਸੀ ਤੇ ਬੀਬੀ ਜੀ ਘਰ ਵਿੱਚ ਇਕੱਲੇ ਹੀ ਸਨ। ਪਰ ਜਿਵੇਂ ਕਿ ਆਮ ਪਿੰਡਾਂ ਦੇ ਵਿੱਚ ਇੰਨਾ ਨਹੀਂ ਮਹਿਸੂਸ ਹੁੰਦਾ, ਪਰ ਇਹਨਾਂ ਦਾ ਘਰ ਪਿੰਡੋਂ ਬਾਹਰ ਪੈਲੀਆਂ ਦੇ ਵਿੱਚ ਸੀ, ਇਸ ਕਰਕੇ ਰਾਤ ਨੂੰ ਬੀਬੀ ਜੀ ਥੋੜ੍ਹਾ ਘਬਰਾ ਰਹੇ ਸਨ। ਇਸ ਕਰਕੇ ਉਹਨਾਂ ਨੂੰ ਨੀਂਦ ਵੀ ਨਹੀਂ ਸੀ ਆ ਰਹੀ। ਇਸ ਕਾਰਨ ਕਰਕੇ ਉਹਨਾਂ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਆਪ ਜੀ ਕਿਰਪਾ ਕਰੋ, ਘਰ ਵਿੱਚ ਦਾਸ ਸਵਾ ਲੱਖ ਹੀ ਹੈ, ਆਪ ਜੀ ਕਿਰਪਾ ਕਰਕੇ ਅੰਗ ਸੰਗ ਸਹਾਈ ਹੋਵੋ। ਜਦੋਂ ਇਹ ਬੇਨਤੀ ਕਰਕੇ ਬੀਬੀ ਜੀ ਆਪਣੇ ਆਸਣ ਤੇ ਆਏ ਤੇ ਕੀ ਤੱਕਦੇ ਨੇ ਜੋ ਪੰਜ ਸਿੰਘ ਉਹਨਾਂ ਦੇ ਵਿਹੜੇ ਵਿੱਚ ਚਹਿਲ ਕਦਮੀ ਕਰ ਰਹੇ ਨੇ, ਭਾਵ ਟੁਰਦੇ ਫਿਰਦੇ ਨਜ਼ਰੀਂ ਆਏ। ਉਹਨਾਂ ਨੇ ਬੀਬੀ ਜੀ ਨੂੰ ਕਿਹਾ ਕਿ ਬੀਬੀ ਜੀ, ਤੁਸੀਂ ਆਰਾਮ ਕਰੋ, ਅਸੀਂ ਇੱਥੇ ਹੀ ਹਾਂ।
ਬੀਬੀ ਜੀ ਉਹਨਾਂ ਨੂੰ ਪਰਤੱਖ ਵੇਖ ਰਹੇ ਸਨ ਤੇ ਜਦੋਂ ਅੰਮ੍ਰਿਤ ਵੇਲਾ ਹੋਇਆ, ਉਹ ਸਿੰਘ ਚਲੇ ਗਏ। ਬੀਬੀ ਜੀ ਸਮਝ ਗਏ ਸਨ ਕਿ ਇਹ ਹੋਰ ਕੋਈ ਨਹੀਂ, ਸ਼ਹੀਦੀ ਫੌਜਾਂ ਸਨ। ਸੰਗਤ ਜੀ, ਇੱਥੇ ਤਰਕਵਾਦੀ ਇਹ ਕਹਿ ਸਕਦੇ ਨੇ ਕਿ ਉਹ ਕੋਈ ਨੌਕਰ ਥੋੜ੍ਹੇ ਹੀ ਸਨ ਜਿਹੜਾ ਐਵੇਂ ਹੀ ਬੁਲਾਇਆਂ ਆ ਗਏ। ਪਰ ਵਾਹਿਗੁਰੂ ਜੀ, ਕਦੀ ਇਹ ਸੋਚ ਕੇ ਵੇਖਿਆ ਜੇ ਕਿ ਜਿਹੜੇ ਸਾਡੇ ਦੁਨਿਆਵੀ ਮਾਤਾ ਪਿਤਾ ਨੇ, ਉਹ ਸਾਡਾ ਕਿੰਨਾ ਕੁ ਖਿਆਲ ਰੱਖਦੇ ਨੇ। ਦਿਨ ਹੋਵੇ, ਰਾਤ ਹੋਵੇ, ਸੁੱਖ ਹੋਵੇ, ਦੁੱਖ ਹੋਵੇ, ਉਹ ਵਡੇਰੇ ਵੀ ਹੋਇਆਂ ਪਿੱਛੋਂ ਆਪਣੇ ਬੱਚਿਆਂ ਦੀ ਜਿੰਨੀ ਹੋ ਸਕੇ ਮਦਦ ਕਰਨ ਨੂੰ ਤਿਆਰ ਰਹਿੰਦੇ ਨੇ। ਪਰ ਵਾਹਿਗੁਰੂ ਜੀ, ਜਿਹੜਾ ਪਰਮਾਤਮਾ ਸਾਡੀ ਆਤਮਾ, ਸਾਡੀ ਰੂਹ ਦਾ ਮਾਲਕ ਹੈ, ਪਿਤਾ ਹੈ, ਕੀ ਉਹ ਲੋੜ ਪੈਣ ਤੇ ਆਪਣੇ ਬੰਦਗੀ ਕਰਨ ਵਾਲੇ ਬੱਚਿਆਂ ਦੀ ਸਹਾਇਤਾ ਨਹੀਂ ਕਰੇਗਾ? ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।